ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀਆਂ।
ਵਿਆਹਿਆ ਵਰਿਆ ਬੰਦਾ ਤਾਂ ਇਕੱਲੀ ਮੁੱਛ ਨੂੰ ਸ਼ੌਂਕ ਨਾਲ ਰੱਖ ਸਕਦਾ। ਜੇ ਤੁਹਾਡਾ ਵੀ ਵਿਆਹ ਹੋ ਗਿਆ ਜਾਂ ਹੋਣ ਵਾਲਾ ਤੇ ਤੁਸੀਂ ਆਪਣੀ ਮੁੱਛ ਨਾਲ ਆਪਣੀ ਸਰਦਾਰੀ ਕਾਇਮ ਕਰਨਾ ਚਾਹੁੰਦੇ ਹੋ, ਤਾਂ ਆਹ ਮੁੰਡਾ ਤੁਹਾਡੀ ਮੁੱਛ ਨੂੰ ਕੁੰਡੀ ਕਰਕੇ ਦਊਗਾ। ਮੁੱਛ ਤੇ ਚਾਹੇ ਨਿੰਬੂ ਖੜਾ ਲਿਓ, ਉਹ ਵੀ ਖੜ ਜੂਗਾ। ਜੇ ਦਸ ਦਿਨਾਂ ਦੇ ਵਿੱਚ ਤੁਹਾਡੀ ਮੁੱਛ ਸਿੱਧੀ ਹੋ ਗਈ ਤਾਂ ਇਹ ਬੰਦਾ ਦੁਬਾਰੇ ਕੁੰਡੀ ਕਰਕੇ ਦਊਗਾ।
ਹਾਂਜੀ ਬਾਈ, ਕਿੱਦਾਂ ਲੱਗਿਆ ਕੰਮ ਆਪਣਾ?
ਕੰਮ ਬਹੁਤ ਸੋਹਣਾ ਯਾਰ। ਆਹ ਦੇਖ ਤੂੰ, ਦਾੜੀ ਬਹੁਤ ਸੋਹਣੀ ਕੱਟੀ ਗਈ ਹੈਗੀ ਤੇ ਐਤਕੀ ਹੁਣ ਛੇ ਮਹੀਨਿਆਂ ਬਾਅਦ ਮੁੱਛਾਂ ਕਰਾਈਆਂ ਦੁਬਾਰੇ, ਪਿਛਲੇ ਸਾਲ 'ਚ ਕਰਾਈਆਂ ਤੇਥੋਂ ਹਨਾ, ਤੇ ਬਹੁਤ ਸੋਹਣੀ ਹੋਈਆਂ।
Thank you ਬਾਈ। ਹਾਂਜੀ। ਹਾਂਜੀ ਹਾਂਜੀ ਬਾਈ।
ਬਾਕੀ ਤੈਨੂੰ ਪਤਾ ਪੱਗ ਬੰਨ੍ਹਣਾ, ਪੱਗ ਨਾਲ ਤਾਂ ਹੋਰ ਵੀ ਬਹੁਤ ਜ਼ਿਆਦਾ ਸੋਹਣੀਆਂ ਹੋਣਗੀਆਂ ਉੱਠ ਕੇ ਉੱਚੀ ਹਨਾ।
ਹਾਂਜੀ ਬਾਈ।
ਤੇ ਵਾਲ ਵੀ ਬਹੁਤ ਸੋਹਣੇ, ਫੇਡ ਬਹੁਤ ਸੋਹਣੀ ਬਣੀ ਆ ਯਾਰ। ਧੰਨਵਾਦ ਤੇਰਾ ਯਾਰ, ਬਹੁਤ ਸੋਹਣੀ ਦਾੜੀ ਕੱਟੀ ਯਾਰ, ਦੇਖ ਸਕਦੇ ਹੋ ਤੁਸੀਂ।
Thank.
ਹਾਂਜੀ, ਪਿੰਡ ਪੱਖੋ ਕਲਾਂ ਬੱਸ ਸਟੈਂਡ ਦੇ ਉੱਤੇ ਸਲੂਨ ਆ ਮੁੰਡੇ ਦਾ, ਬਹੁਤ ਸੋਹਣਾ ਕੰਮ ਕਰਦਾ, ਮੁੱਛਾਂ ਦਾ ਪੂਰਾ ਕਾਰੀਗਰ ਆ। ਮੈਂ ਕਹਿਣਾ ਤੁਸੀਂ ਦੇਖ ਸਕਦੇ ਹੋ, ਮੇਰੀਆਂ ਮੁੱਛਾਂ ਵੀ ਕੀਤੀਆਂ ਨੇ, ਬਹੁਤ ਸੋਹਣਾ ਕੰਮ ਕਰਦਾ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ ਸਾਰਿਆਂ ਦਾ।
ਬਈ ਆਮ ਪਿੰਡਾਂ ਦੇ ਬੰਦਿਆਂ ਨੇ ਜਿਨ੍ਹਾਂ ਨੇ ਛੋਟੇ ਛੋਟੇ ਕੰਮ ਸ਼ੁਰੂ ਕੀਤੇ ਨੇ ਤੇ ਉਹ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਆ, ਤਾਂ ਅਸੀਂ ਤੁਹਾਡੀ ਪ੍ਰਮੋਸ਼ਨ ਫ੍ਰੀ ਆਫ ਕਾਸਟ ਕਰਕੇ ਦੇਵਾਂਗੇ। ਹੇਠ ਦਿੱਤੇ ਨੰਬਰ 'ਤੇ ਸਾਨੂੰ ਡੀ ਐਮ ਕਰੋ, ਅਸੀਂ ਤੁਹਾਡੀ ਪ੍ਰਮੋਸ਼ਨ ਫ੍ਰੀ 'ਚ ਕਰਾਂਗੇ, ਤੁਹਾਡੀ ਵੀਡੀਓ ਪਾਵਾਂਗੇ ਤਾਂ ਜੋ ਤੁਹਾਡੇ ਕੰਮ ਚੱਲਦੇ ਹੋ ਜਾਣ। ਜਿਹੜੇ ਵੀ ਕਿਰਤੀ ਬੰਦੇ ਨੇ ਜਿਨ੍ਹਾਂ ਨੇ ਕੋਈ ਆਪਣਾ ਨਵਾਂ ਕੰਮ ਕਰਨਾ ਜਾਂ ਕਰ ਰਹੇ ਨੇ, ਤਾਂ ਆਪਾਂ ਉਹਨਾਂ ਨੂੰ ਫ੍ਰੀ ਆਫ ਕਾਸਟ ਪ੍ਰਮੋਸ਼ਨ ਦੇਵਾਂਗੇ। ਜਿੰਨੀ ਕੁ ਆਪਣੇ ਤੋਂ ਹੋ ਸਕੀ ਉਨਾ ਕੁ ਆਪਾਂ ਕੰਮ ਕਰਾਂਗੇ, ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਕੰਮ ਆ ਉਹ ਨਾ ਘਟੇ, ਤਾਂ ਹਰ ਇੱਕ ਬੰਦੇ ਨੂੰ ਚੰਗਾ ਕੰਮ ਮਿਲ ਸਕੇ।